ਅੱਜ ਮੇਰੇ ਅਸੀ ਕਿ ਸਾਡੇ ਕੋਲ ਸਤ 8 ਵਜੇ ਦੇ ਕਰੀਬ ਸਾਨੂੰ ਇੱਕ ਕਾਲ ਆ ਰਿਸੀਵ ਹੋਈ ਸੀਗੀ ਤੇ ਉਹਨਾਂ ਨੇ ਕ੍ਰਿਸ਼ਨਪਾਈ ਚਾਰੇ ਦੇ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਕੱਲ ਜਿਹੜੇ ਹੈ ਕੱਲ ਰਾਤ ਸਾਡੇ 10 ਵਜੇ ਕਰੀਬ ਚੰਦੂ ਮੰਚ ਦੇ ਵਿੱਚ ਜਿਹੜਾ ਹੈਗਾ ਪੀਐਸ ਕਲਾ ਲਾਲ ਸਿੰਘ ਦੇ ਵਿੱਚ ਪਿੰਡ ਪੈਂਦਾ ਹੈ ਤੇ ਉੱਥੇ ਜਿਹੜੀ ਦੋ ਗੋਟਾਂ ਦੇ ਵਿੱਚ ਲੜਾਈ ਹੋਈ ਹੈ ਤੇ ਇਹਦੇ ਵਿੱਚ ਜਿਹੜਾ ਜ਼ਖਮੀ ਹੋਇਆ ਮਦਰ ਮਸੀ ਹੈਗਾ ਇਹ ਡਾਲੇ ਚੱਕ ਦਾ ਰਹਿਣ ਵਾਲਾ ਹੈ ਤੇ ਇਹਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਸੀ ਪਲੇਸ ਆਫ ਅਕਰਸ ਤੇ ਗਏ ਪਲੇਸ ਆਫ ਅਕਰਸ ਸਬਾਦਾ ਸੀ ਹਸਪੀਟਲ ਗਏ ਤੇ ਪਲੇਸ ਆਫ ਅਕਰਸ ਤੋਂ ਸਾਨੂੰ ਬਤੀ ਬੋਰ 33 ਬੋਰ ਦਾ ਖੋਲ ਤੇ ਪਲਸ ਇੱਕ ਜਿੰਦਾ ਰੋਲ ਬਤੀ ਬੋਰ ਦਾ ਮਿਲਿਆ ਐਂਡ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਲੋਕਾਂ ਤੋਂ ਪੁੱਛਗਿੱਛ ਕੀਤੀ ਤੇ ਲੋਕਾਂ ਨੇ ਸਾਨੂੰ ਦੱਸਿਆ ਕਿ ਕਰੀਬ 5 ਬੰਦੇ ਸੀਗੇ ਜਿਹੜੇ ਜਿੰਨਾਂ ਵੱਲੋਂ ਜਿਹੜੀ ਇਹ ਵਾਰਦਾਤ ਨੂੰ ਅਜਾਮ ਦਿੱਤਾ ਗਿਆ ਹੈ ਐਂਡ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਅਸੀਂ ਮਦਨ ਮਸੀਦ ਬਟਾਲਾ ਤੋਂ ਨੂੰ ਅਮਨਦੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਅਮਨ ਦੀ ਜਿਹੜਾ ਮਦਨ ਮਸੀਦ ਦੇ ਟੋਟਲ 5 ਗੋਲੀਆਂ ਲੱਗੀਆਂ ਇਹ ਓਵਰঅল ਗਲਤੀ ਹੈ ਵੀ ਜਦੋਂ ਜਿਸਤੇ ਗੋੜੀਆਂ ਲੱਗੀਆਂ ਜਾਂ ਜਿਹਨਾਂ ਨੇ ਚਲਾਈਆਂ ਇਹਨਾਂ ਦੀ ਆਪਸ਼ਚ ਨੂੰ ਸ਼ੁਰੂ ਹੀ ਕਿਸੇ ਤੇ ਚਲਾਉਣ ਵਾਲੇ ਕੌਣ ਸੀ ਅ ਅਕੋਰਡਿੰਗ ਟੂ ਹਰ ਜਿਹੜੀ ਸਟੇਟਮੈਂਟ ਮਦਰ ਮਸੀਹ ਦੀ ਸਟੇਟਮੈਂਟ ਦੇ ਅਕੋਰਡਿੰਗਲੀ ਅ ਮਤਲਬ ਫਿਲਹਾਲ ਕੋਈ ਵਜ੍ਹਾ ਰੰਜਸ਼ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਮਦਰ ਮਸੀਹ ਦੀ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡ ਹੈਗਾ ਹੈ ਸਾਡੇ ਕੋਲ ਕਾਫੀ ਮਕਦਮੇ ਦਰਜ ਹੈ ਉਸਨੇ ਫਰਸਟ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਐਸਾ ਪਤਾ ਨਹੀਂ ਲੱਗਿਆ ਕਿ ਚਲਾਈ ਕਿਦੇ ਵੱਲੋਂ ਗਈ ਜੀ ਫਿਲਹਾਲ ਇਹ ਦੱਸਣਾ ਮੁਸ਼ਕਿਲ ਹੈ ਤੇ ਸਾਡੀਆਂ ਟੀਮਾਂ ਅਲੱਗ-ਅਲੱਗ ਲੱਗ ਹਾਂਜੀ 60 ਫੂਟੇ ਸਾਹਮਣੇ ਆਈ ਉਹਦੇ ਵਿੱਚ ਜਿਹੜਾ ਮੂੰਹ ਬੰਨੇ ਹੋਈ ਸੀ ਕਿ ਤੇ ਅਜੀ ਕਲੀਅਰ ਹੋਇਆ ਕਿ ਪਾਈ ਨੇਮ ਕੌਣ ਸੀਗਾ ਜੀ ਮਤਲਬ ਉਸਦੀ ਗੱਲ ਕੀਤੀ ਜਾਵੇ ਤੱਕ ਇਸ ਤੱਕ ਕਿਹੜੇ ਕਿਹੜੇ ਪੱਧਰ ਤੇ ਕਿ੍ਰਿਮਨਲ ਰਿਕਾਰਡ ਹੈ 307 ਦੇ ਹੈਗੇ ਆ 326 ਦੇ ਹੈਗੇ ਆ ਸਾਰੇ ਕਿ੍ਰਿਮਨਲ ਰਿਕਾਰਡ ਹੈਗੇ ਉਹਦੇ ਬਦਨਮਸੀ ਆਊਟ ਆਫ ਡੇਂਜਰ ਹੈਗਾ ਤੇ ਡਾਕਟਰ ਸਾਹਿਬ ਨੇ ਗੱਲ ਕੀਤੀ ਸੀ ਡਾਕਟਰ ਸਾਹਿਬ ਦੀ ਕਹਿਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਕੋਈ ਵੀ ਜਿਹੜੀ ਗੋਲੀ ਹੈ ਵਾਈਟਲ 파ਰਟ ਤੇ ਨਹੀਂ ਲੱਗੀ ਕਿ ਜਿਹਦੇ ਨਾਲ ਉਹਦੀ ਡੈਥ ਹੋ ਸਕੇ ਜਾਂ ਡੇਂਜਰਸ ਦੇ ਵਿੱਚ ਹੋਵੇ ਬਟ ਜਿਹੜਾ ਆਊਟ ਆਫ ਡੇਂਜਰਸ ਹੈਗਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਉਹ ਸਾਡੇ ਨਾਲ ਗਲਤ ਕਰ ਰਿਹਾ ਤੇ ਆਪਣੀ ਸਟੇਟਮੈਂਟ ਜਿਹੜੀ ਲਿਖਾ ਰਿਹਾ ਹੈ ਜੀ ਅੱਜ ਮੇਰੇ ਅਸੀ ਕਿ ਸਾਡੇ ਕੋਲ 7:00 ਵਜੇ ਦੇ ਕਰੀਬ ਸਾਨੂੰ ਇੱਕ ਕਾਲ ਆ ਰਿਸੀਵ ਹੋਈ ਸੀਗੀ ਤੇ ਉਹਨਾਂ ਨੇ ਕੁਐਸਚਨ ਪਾਈਸ ਚਾਰੇ ਦੇ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਕੱਲ ਜਿਹੜੇ ਹੈ ਕੱਲ ਰਾਤ ਸਾਡੇ 10:00 ਵ ਚੰਧੂ ਮੰਚ ਦੇ ਵਿੱਚ ਜਿਹੜਾ ਹੈਗਾ ਪੀਐਸ ਕਿਲਾ ਲਾਲ ਸਿੰਘ ਦੇ ਵਿੱਚ ਪਿੰਡ ਪੈਂਦਾ ਹੈ ਤੇ ਉੱਥੇ ਜਿਹੜੀ ਦੋ ਗੋਟਾਂ ਦੇ ਵਿੱਚ ਲੜਾਈ ਹੋਈ ਹੈ ਤੇ ਇਹਦੇ ਵਿੱਚ ਜਿਹੜਾ ਜ਼ਖਮੀ ਹੋਇਆ ਮਦਰ ਮਸੀ ਹੈਗਾ ਇਹ ਡਾਲੇ ਚੱਕ ਦਾ ਰਹਿਣ ਵਾਲਾ ਹੈ ਤੇ ਇਹਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਸੀ ਪਲੇਸ ਆਫ ਅਕਰਸ ਤੇ ਗਏ ਪਲੇਸ ਆਫ ਅਕਰਸ ਸਬਾਦਾ ਸੀ ਹਸਪੀਟਲ ਗਏ ਤੇ ਪਲੇਸ ਆਫ ਅਕਰਸ ਤੋਂ ਸਾਨੂੰ ਬਤੀਬੋਰ 33 ਬੋਰ ਦਾ ਖੂਨ ਤੇ ਪਲੱਸ ਇੱਕ ਜਿੰਦਾ ਰੋਲ ਬਤੀਬੋਰ ਦਾ ਮਿਲਿਆ ਅਰ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਲੋਕਾਂ ਤੋਂ ਪੁਸ਼ਕਿਸ਼ ਕੀਤੀ ਤੇ ਲੋਕਾਂ ਨੇ ਸਾਨੂੰ ਦੱਸਿਆ ਕਿ ਕਰੀਬ 5 ਬੰਦੇ ਸੀਗੇ ਜਿਹੜੇ ਜਿਨ੍ਹਾਂ ਵੱਲੋਂ ਜਿਹੜੀ ਇਹ ਵਾਰਦਾਤ ਨੂੰ ਆਜੰਮ ਦਿੱਤਾ ਗਿਆ ਹੈ ਐਂਡ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਅਸੀਂ ਮਦਨ ਮਸੀਤ ਬਟਾਲਾ ਤੋਂ ਨੂੰ ਅਮਨਦੀਪ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਅਮਨਦੀ ਜਿਹੜਾ ਮਦਨ ਮਸੀਤ ਦੇ ਟੋਟਲ 5 ਗੋਲੀਆਂ ਲੱਗੀਆਂ ਫਿਰ ਓਵਰঅল ਗਲਪੀ ਜਾਵੇ ਤਾਂ ਜਿਸ ਤੇ ਗੋਲੀਆਂ ਲੱਗੀਆਂ ਜਾਂ ਜਿਨ੍ਹਾਂ ਨੇ ਚਲਾਇਆ ਇਹਨਾਂ ਦੀ ਆਪਛਤ ਕੁਸ਼ੂਰੀ ਕਿਸ ਸੀ ਤੇ ਚਲਾਉਣ ਵਾਲੇ ਕੌਣ ਸੀ ਅਕੋਰਡਿੰਗ ਟੂ ਹਰ ਜਿਹੜੀ ਸਟੇਟਮੈਂਟ ਮਦਨ ਮਸੀਦ ਦੀ ਸਟੇਟਮੈਂਟ ਦੇ ਅਕੋਰਡਿੰਗਲੀ ਮਤਲਬ ਫਿਲਹਾਲ ਕੋਈ ਵਜ੍ਹਾ ਰੰਜਰ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਮਦਨ ਮਸੀਦ ਦੀ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡ ਹੈਗਾ ਸਾਡੇ ਕੋਲ ਕਾਫੀ ਮੁਕਦਮੇ ਦਰਜ ਹੈ ਜੀ ਫਿਲਹਾਲ ਇਹ ਦੱਸਣਾ ਮੁਸ਼ਕਿਲ ਹੈ ਤੇ ਸਾਡੀਆਂ ਟੀਮਾਂ ਅਲੱਗ-ਅਲੱਗ ਲੱਗੀਆਂ ਟਿਲ ਇਵਨਿੰਗ ਤੱਕ ਅਸੀਂ ਜਿਹੜਾ ਹੈਗਾ ਟ੍ਰੇਸ ਕਰ ਲਵਾਂਗੇ ਡੈਫੀਨਿਟਲੀ ਹਾਂ ਜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਉਹਦੇ ਵਿੱਚ ਜਿਹੜਾ ਮੂੰਹ ਬੰਨੇ ਹੋਏ ਸੀ ਕਿ ਤੇ ਅਜੇ ਕਲੀਅਰ ਨਹੀਂ ਹੋਇਆ ਕਿ ਬਾਈ ਨੇਮ ਕੌਣ ਸੀਗਾ ਬਦਨਮਸੀ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਕਿਹੜੇ ਕਿਹੜੇ ਮਾਮਲੇ ਦਰਖਾਸਤ ਹੈ ਕ੍ਰਿਮੀਨਲ ਰਿਕਾਰਡ ਹੈ 307 ਦੇ ਹੈਗੇ ਆ 326 ਦੇ ਹੈਗੇ ਆ ਸਾਰੇ ਕ੍ਰਿਮੀਨਲ ਰਿਕਾਰਡ ਹੈਗੇ ਉਹਦੇ ਬਦਨਮਸੀ ਆਊਟ ਆਫ ਡੇਂਜਰ ਹੈਗਾ ਤੇ ਡਾਕਟਰ ਸਾਹਿਬ ਨੇ ਗੱਲ ਕੀਤੀ ਸੀ ਡਾਕਟਰ ਸਾਹਿਬ ਦੀ ਕਹਿਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਕੋਈ ਵੀ ਜਿਹੜੀ ਗੋਲੀ ਹੈ ਵਾਈਟਲ ਪਾਰਟ ਤੇ ਨਹੀਂ ਲੱਗੀ ਕਿ ਜਿਹਦੇ ਨਾਲ ਉਹਦੀ ਡੈਥ ਹੋ ਸਕੇ ਜਾਂ ਡੇਂਜਰਸ ਦੇ ਵਿੱਚ ਹੋਵੇ ਬਟ ਜਿਹੜਾ ਆਊਟ ਆਫ ਡੇਂਜਰਸ ਹੈਗਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਉਹ ਸਾਡੇ ਨਾਲ ਗਲਤ ਕਰ ਰਿਹਾ ਤੇ ਆਪਣੀ ਸਟੇਟਮੈਂਟ ਜਿਹੜੀ ਲਿਖਾ ਰਿਹਾ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर